ਅਸਲ ਦੇ ਵਿੱਚ ਇਹ ਵੀ ਜਦੋਂ ਚੋਰਾਂ ਦੇ ਨਾਲ ਕੁੱਤੀ ਰਲ ਜੇ ਉਦੋਂ ਘਰ ਲੁੱਟਿਆ ਜਾਂਦਾ ਹੁੰਦਾ, ਪਰ ਜੇ ਕਿਤੇ ਘਰ ਦੇ ਮਾਲਕ ਜਾਗਦੇ ਹੋਣ ਤੇ ਉਹ ਫਿਰ ਰੌਲਾ ਰੱਪਾ ਪਾਉਂਦੇ ਆ, ਸੁਣਵਾਈ ਹੋਵੇ ਜਾਂ ਨਾ ਹੋਵੇ।
ਤੇ ਗਾੜੀ ਅੱਖਾਂ ਖੋਲਣਗੇ, ਪਹੁੰਚੇ ਕਿਸਾਨ ਮਜ਼ਦੂਰ ਬੀਬੀਆਂ ਭਰਾ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਹਾਲ ਇੱਥੇ ਬਣਿਆ ਪਿਆ ਵਾ। ਇਹ ਖੱਡ ਜਿਹੜੀ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਸ ਕਰਵਾਈ ਆ, ਕਾਨੂੰਨ ਮੁਤਾਬਕ ਖੱਡ ਬਣਦੀ ਨਹੀਂ ਇੱਥੇ, ਕਿਉਂਕਿ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਆ ਇੱਥੋਂ ਛੇ ਸੌ ਮੀਟਰ ਦੂਰ ਆ, ਕੋਈ ਉਹਦਾ ਵਿਊ ਨਹੀਂ ਲਿਆ ਗਿਆ ਵੀ ਨੁਕਸਾਨ ਹੋਊਗਾ।
ਆਪਾਂ ਸਾਰੇ ਵਰਤਾਰੇ ਤੋਂ ਭਲੀ ਭਾਂਤ ਜਾਣੂ ਆ
ਬੰਨ ਦੇ ਨਾਲ ਦਰਿਆ ਜਿਹੜਾ ਵਾ ਉਹ ਲੱਗਾ ਖੜਾ ਵਾ, ਕੋਈ ਇਹ ਨਹੀਂ ਵੇਖਿਆ ਗਿਆ ਵੀ ਇਹ ਬੰਨ ਨੂੰ ਖਤਰਾ ਹੋਊ, ਖੱਡ ਦੇ ਵਿੱਚ ਘੁੰਮਣ ਘੇਰੀ ਪਊਗੀ।
ਕਿ ਜਿਹੜੀ ਹੁਣ ਸਮੇਂ ਦੀ ਸਰਕਾਰ ਆ,
ਇੱਥੇ ਇੱਕ ਪਬਲਿਕ ਹੀਅਰਿੰਗ ਕਰਵਾਉਣੀ ਸੀ ਪਹਿਲਾਂ, ਜਿਹਦੇ ਵਾਸਤੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਬਹੁਤ ਜ਼ਰੂਰੀ ਹੁੰਦੀ ਆ।
ਉਹਨਾਂ ਦੇ ਬਹੁਤ ਢਿੱਡ ਪੀੜ ਹੋ ਰਹੀ ਆ ਵੀ ਸਾਡੇ ਤਿੰਨ ਸਾਲ ਲੰਘ ਗਏ ਆ,
ਔਰ ਇਹ ਜਿੱਥੇ ਖੱਡ ਪਾਸ ਕਰਾਈ ਆ, ਇਹਦੇ ਨਾਲ ਛੇ ਗੁਰਦੁਆਰਿਆਂ ਦੀ ਹੱਦ ਲੱਗਦੀ ਆ।
ਤਿੰਨ ਸਾਲ ਲੰਘ ਗਿਆ ਤੇ ਜਿਹੜੀ
ਇੱਕ ਵੀ ਗੁਰਦੁਆਰੇ ਦੇ ਵਿੱਚ ਪਬਲਿਕ ਹੀਅਰਿੰਗ ਵਾਸਤੇ ਮੀਟਿੰਗ ਨਹੀਂ ਰੱਖੀ ਗਈ, ਉਹਨੂੰ ਵੀ ਗੈਰ ਕਾਨੂੰਨੀ ਤਰੀਕੇ ਨਾਲ ਹੀ ਪਾਸ ਕੀਤਾ ਵਾ।
ਖਾਣ ਲਈ ਸਾਨੂੰ ਕੁਛ ਨਹੀਂ ਮਿਲਿਆ।
ਇਹਦੋਂ ਅੱਗੇ ਜਿਹੜੀ ਇਹ ਖੱਡ ਨੂੰ ਪਾਸ ਕਰਵਾ ਕੇ ਤੇ ਆਹ ਪੁਲ ਬੱਧਾ ਵਿੱਚ ਤੁਸੀਂ ਵੇਖ ਕੇ ਆਏ ਜੀ, ਜਿੱਦਾਂ ਤਬਾਹੀ ਦਰਿਆ 'ਚ ਮਚਾਈ ਗਈ ਆ, ਇਹ ਵੀ ਗੈਰ ਕਾਨੂੰਨੀ ਆ, ਮਤਲਬ ਕਾਨੂੰਨ ਮੁਤਾਬਕ ਪੁਲ ਕੋਈ ਨਹੀਂ।
ਜਿੱਥੇ ਇਹਨਾਂ ਨੇ ਬਹੁਤ ਵੱਡੀ ਮੋਟੀ ਕਮਾਈ ਹੁੰਦੀ ਆ, ਮਾਈਨਿੰਗ ਦਾ ਮਹਿਕਮਾ ਜਿੱਥੋਂ ਇਹਨਾਂ ਦੇ ਘਰ ਭਰਦੇ ਆ।
ਸਾਡੀ ਇਹ ਮੰਗ ਵਾ ਵੀ ਇੱਕ ਤਾਂ ਮਾਈਨਿੰਗ ਜਿਹੜੀ ਆ ਉਹ ਹੁੰਦੀ ਆ ਪੰਜ ਵਜੇ ਤੱਕ, ਪੰਜ ਨੂੰ ਆਨਲਾਈਨ ਪੋਰਟਲ ਬੰਦ ਹੋ ਜਾਂਦਾ, ਉਦੋਂ ਬਾਅਦ ਆ ਕੋਈ ਪਰਚੀ ਕੋਈ ਨਹੀਂ ਨਿਕਲਣੀ।
ਆ ਪਹਿਲਾਂ ਸ਼ਗਰੀ ਸਾਹਿਬ ਵੀ ਦੱਸ ਕੇ ਗਏ ਆ ਕਿ ਚਾਲੀ ਪਰਸੈਂਟ ਹਿੱਸਾ ਜਿਹੜਾ, ਚਾਲੀ ਪਰਸੈਂਟ ਹਿੱਸਾ ਕੋਈ ਐਮ ਐਲ ਏ, ਮੰਤਰੀ,
ਜਿਹੜਾ ਉਹ ਪ੍ਰਦੂਸ਼ਣ ਵਾਲਾ ਸੈਟਲਾਈਟ ਉਹ ਵੀ ਆਪਦੇ ਘਰ ਨੂੰ ਚਲਿਆ ਜਾਂਦਾ ਵਾ। ਤੇ ਇਹਨਾਂ ਦਾ ਇਹ ਆ ਵੀ ਇਹਨਾਂ ਦੀ ਪਰਚੀ ਜਿਹੜੀ ਉਹ ਚਾਰ ਪੰਜਾਹ ਪੰਜਾਹ ਤੇ ਕੱਢੀ ਜਾਂਦੀ, ਇਕਵੰਜਾ ਤੇ, ਤੇ ਟਿੱਪਰ ਭਰੇ ਜਾਂਦੇ ਆ ਰਾਤ ਨੂੰ ਅੱਠ ਵਜੇ, ਜਿਹੜੇ ਨੌਂ ਵਜੇ ਇੱਥੇ ਆਉਂਦੇ ਤੇ ਜਦੋਂ ਆਣ ਕੇ ਸਾਡੇ ਆਗੂ ਘੇਰਦੇ ਆ, ਘੇਰ ਤੋਂ ਬਾਅਦ ਤਿੰਨ ਭਜਾ ਕੇ ਲੈ ਜਾਂਦੇ ਚੋਰ ਨਾਲ ਗੱਡੀ ਆਪਣੀ, ਇੱਕ ਕਾਬੂ ਆ ਜਾਂਦਾ ਤੇ ਉਹ ਮੌਕੇ ਤੇ ਐਸਐਚਓ ਨੂੰ ਇੱਥੇ ਮੰਗਾਇਆ ਗਿਆ, ਮੰਗਾ ਕੇ ਉਹਦੇ ਹੈਂਡਓਵਰ ਚਾਬੀ ਕੀ ਕੀਤੀ ਗਈ ਵੀ ਇਹ ਮਾਈਨ ਵਿਭਾਗ ਦੇ ਜੇਈ ਤੇ ਪਰਚਾ ਬਣਦਾ ਵਾ, ਉਹ ਤੇ ਜੇਈ ਤੇ ਪਰਚਾ ਦਰਜ ਕਰੋ ਤੇ ਟਿੱਪਰ ਬਾਉਂਡ ਕਰੋ, ਤੇ ਜਿੰਨੇ ਸਾਧਨ ਵਿੱਚ ਖੜੋਤੇ ਆ ਕਾਨੂੰਨ ਮੁਤਾਬਕ ਉਹ ਰਾਤ ਨੂੰ ਵਿੱਚ ਖੜ ਨਹੀਂ ਸਕਦੇ, ਉਹਨਾਂ ਸਾਰਿਆਂ ਦੇ ਬਣਦੀ ਕਾਰਵਾਈ।
ਕਿਹੜੇ ਕਿਹੜੇ ਹਿਸਾਬ ਨਾਲ ਇਹਨਾਂ ਦੇ ਇਲਾਕੇ ਵੰਡੇ ਆ। ਜਿੰਨੀ ਵੀ ਰੇਤਾ ਨਿਕਲਦੀ ਹੈ ਤੇ ਚਾਲੀ ਪਰਸੈਂਟ ਹਿੱਸਾ ਇਹਨਾਂ ਨੂੰ ਜਾਂਦਾ। ਇਹ ਪੈਲੀ ਗੱਭਰੂ ਕਿਤੇ ਆਪਣੀ ਨਹੀਂ ਗੀ, ਇਹ ਜਿਹੜੇ ਠੇਕੇਦਾਰਾਂ ਕੋਲੋਂ ਜਾਂਦਾ ਵਾ, ਇਹ ਜਿਹੜੇ ਠੇਕੇਦਾਰਾਂ ਦੀ ਜੇਬ ਚੋਂ ਜਾਂਦਾ ਵਾ, ਉਹਨਾਂ ਦਾ ਬੋਲ ਆ ਕਿ ਸਾਨੂੰ ਚਾਲੀ ਪਰਸੈਂਟ ਜਿਹੜਾ ਹਿੱਸਾ ਵਾ ਇਹ ਸਿੱਧਾ ਐਮ ਐਲ ਏ ਨੂੰ ਦੇਣਾ ਪੈਂਦਾ ਵਾ।
ਪਰ ਮਿਲੀ ਭੁਗਤ ਵਾ, ਮਿਲੀ ਭੁਗਤ ਨਾਲ ਠੇਕੇਦਾਰ ਨੂੰ ਚਾਬੀ ਦੇ ਕੇ ਉਹ ਵੀ ਟਿੱਪਰ ਕਢਾਤਾ, ਤੇ ਸੰਦ ਵੀ ਤੁਹਾਡੇ ਸਾਹਮਣੇ ਵੇਖ ਲਓ ਵੀ ਉਹ ਜਿਹੜੇ ਉੱਦਾਂ ਹੀ ਖੜੇ ਆ।
ਇਹ ਤੋਂ ਵੱਡੀ ਕਮਾਈ ਜਿਹੜੀ ਉਹ ਪਹਿਲਾਂ ਨੇ ਕੀਤੀ ਸੀ,
ਸੋ ਇਹਦੇ ਵਾਸਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਨੂੰ ਇੱਕ ਤਾਂ ਜਿਹੜੀਆਂ ਹਾਈ ਕੋਰਟ ਤੁਸੀਂ ਰੱਟਾ ਲਾਇਆ ਉਹਦੀਆਂ ਹਦਾਇਤਾਂ ਦੀ ਕਾਪੀ ਦੇ ਦਿਓ ਵੀ ਕੀ ਹਦਾਇਤਾਂ ਆਈਆਂ।
ਤੇ ਹੁਣ ਇਹਨਾਂ ਨੂੰ ਇਹ ਦਿਖ ਰਿਹਾ ਵੀ ਸਮਾਂ ਅੱਧ ਤੋਂ ਜ਼ਿਆਦਾ ਜਿਹੜਾ ਫਜ਼ੂਲ ਚਲੇ ਗਿਆ ਵਾ ਕਮਾਈ ਕਰਨ 'ਚ,
ਇੱਕ ਸਾਨੂੰ ਜਿਹੜੀ ਪਬਲਿਕ ਹੀਅਰਿੰਗ ਹੋਈ ਆ ਉਹਦੀ ਕਾਪੀ ਦੇ ਦਿਓ।
ਤੇ ਹੁਣ ਇਹਦੇ ਤੋਂ ਆਪਣਾ ਦਾਣਾ ਪਾਣਾ ਜਿਹੜਾ ਵਾ ਉਹਨੂੰ ਰਜਾ ਕੇ
ਇੱਕ ਸਾਨੂੰ ਜਿਹੜੀ ਪੁਲ ਦੀ ਮਨਜ਼ੂਰੀ ਲੈ ਕੇ ਪੁਲ ਬੰਨਾ ਠੇ ਠੇਕੇਦਾਰ ਨੇ ਉਹਦੀ ਕਾਪੀ ਦੇ ਦਿਓ। ਉਦੋਂ ਬਾਅਦ ਅਸੀਂ ਵੇਖਾਂਗੇ ਵੀ ਆ ਜਿਹੜੀ ਥਾਂ ਦੇ ਉੱਤੇ ਤੁਸੀਂ ਲੰਘ ਰਹੇ ਜੀ ਇਹ ਥਾਂ ਕਿਹਦੀ ਆ।
ਤੇ ਪਿੰਡਾਂ ਦੇ ਵਿੱਚ ਜਿਹੜਾ
ਪਰ ਅਫਸੋਸ ਇਹ ਆ ਵੀ ਖੱਡ ਪਾਸ ਕਿਤੋਂ ਕਰਾਈ ਬੈਠੇ ਆ, ਬਾਕੀ ਰੇਤਾ ਅੱਜ ਕੱਢ ਰਿਹਾ, ਇਹ ਉਹਨਾਂ ਲੋਕਾਂ ਦੀ ਕੱਢ ਰਿਹਾ ਜਿਨ੍ਹਾਂ ਨੇ ਸਬਜ਼ੀ ਵਾਲਿਆਂ ਨੂੰ ਆਪਦੀਆਂ ਵਿੱਚ ਵੱਲਾਂ ਲਵਾਈਆਂ ਵਾ।
ਤਗੜੇ ਕਰਕੇ ਤੇ ਦੂਜਿਆਂ ਦੇ ਨਾਲ ਜਿਹੜੇ ਆ ਟ੍ਰਾਂਸਫਰ ਕਰਾਉਣ ਜੋਗੇ ਹੋ ਗਈ।
ਹੁਣ ਐਸਐਚਓ ਨੂੰ ਭੇਜਿਆ ਵੀ ਜਾ ਕੇ ਭਾਈ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਬਾਹਰ ਕੱਢ ਕੇ ਲੈ ਕੇ ਆ, ਦੂਜੇ ਦੀ ਪੈਲੀ ਦੇ ਵਿੱਚੋਂ ਰੇਤਾ ਭਰੀ ਜਾਂਦੇ।
ਇਹ ਸੰਬੰਧਾਂ ਦੇ ਨਾਲ ਜਿਹੜਾ
ਮਤਲਬ ਇੰਨੀ ਹਨੇਤ ਗਰਦੀ ਆ ਵੀ ਮੇਰਾ ਖਿਆਲ ਵੀ ਇਹਨਾਂ ਨੂੰ ਇਹਨਾਂ ਦਾ ਹਾਜ਼ਮਾ ਐਡਾ ਵੱਡਾ ਹੋ ਗਿਆ ਵੀ ਰੇਤਾ ਤੋਂ ਬਗੈਰ ਇਹਨਾਂ ਦਾ ਹਾਜ਼ਮਾ ਸੂਤਰ ਰਹਿੰਦਾ ਵੀ ਰੇਤਾ ਹੀ ਖਾਣੀ ਆ।
ਇਸ ਬੰਨੇ ਨੂੰ ਇਹਨਾਂ ਦਾ ਧਿਆਨ ਆ ਤੇ ਜੇ ਜਿਹੜੇ ਪੰਜਾਬ ਨੂੰ ਦਰਿਆ ਬਚਾਉਣ ਦਾ ਉਹ ਇਹਨਾਂ ਦਾ ਧਿਆਨ ਹੋਵੇ
ਸੋ ਤੁਹਾਡੇ ਮਾਧਿਅਮ ਰਾਹੀਂ ਇਹ ਚੌਥਾ ਥੰਮ ਆ, ਅਪੀਲ ਕਰਦੇ ਅਸੀਂ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਮਾਈਨਿੰਗ ਇੱਕ ਇਹੋ ਜਿਹਾ ਧੰਦਾ ਦੇਸ਼ ਦੇ ਵਿੱਚ ਜਿਹੜਾ ਕੁਦਰਤੀ ਖਣਿਜ ਵਾ, ਇਹ ਇਸ ਟਾਈਮ ਤੇ ਪ੍ਰਫੁੱਲਤ ਕਰ ਰਿਹਾ, ਲੋਕ ਮਾਲਾ ਮਾਲ ਹੋ ਰਹੇ ਆ ਜਿਹੜੇ ਚੋਰ ਉਚੱਕੇ ਆ।
ਤੇ ਇਸੇ ਰੇਤਾ ਨੂੰ ਜਿਹੜੇ ਆ ਉਹ ਸਹੀ ਤਰੀਕੇ ਨਾਲ ਮੈਨੇਜ ਕਰਕੇ ਜੇ ਸਸਤੀ ਲੋਕਾਂ ਤੱਕ ਪਹੁੰਚ ਹੋਵੇ ਤੇ ਲੋਕ ਬਿਲਕੁਲ ਇਹਨਾਂ ਦਾ ਸਵਾਗਤ ਕਰਨ, ਖੱਡਾਂ ਖੋਲ੍ਹਣ ਦਾ ਵੀ ਸਵਾਗਤ ਕਰਨ ਤੇ ਮੰਗ ਵੀ ਕਰਨ ਤੇ ਵੱਧ ਖੋਲ੍ਹਣੀਆਂ ਚਾਹੀਦੀਆਂ।
ਪਰ ਇਹਦਾ ਹੱਕ ਜਿਹੜਾ ਉਹ ਕਿਸਾਨ ਤੇ ਮਜ਼ਦੂਰ ਨੂੰ ਹੋਣਾ ਚਾਹੀਦਾ। ਸਰਕਾਰ ਆਪਣੀ ਜਿਹੜੀ ਰਾਇਲਟੀ ਬਣਦੀ ਕਾਨੂੰਨ ਮੁਤਾਬਕ ਉਹ ਲਵੇ, ਕਿਸਾਨ ਪੈਲੀ ਚੋਂ ਭਰੇ ਤੇ ਮਜ਼ਦੂਰ ਭਰਾਈ ਕਰੇ, ਜਿਹੜੇ ਵਿੱਚ ਵਿਚੋਲੇ ਆ ਚੋਰ ਵਾ ਉਹ ਵਿੱਚੋਂ ਬਾਹਰ ਕੱਢੇ ਜਾਣੇ, ਸਾਡੀ ਬੜੀ ਦੇਰ ਤੋਂ ਚਿਰੋਕਣੀ ਮੰਗ ਵਾ।
ਇੱਕ ਉਹਨਾਂ ਦਾ ਤਰੀਕਾ ਜਿਹੜਾ ਵਾ, ਜੇ ਉਹਨਾਂ ਦਾ ਤਰੀਕਾ ਸਹੀ ਹੋਵੇ, ਜਿਹਦਾ ਖੇਤ ਆ, ਖੇਤ ਵਾਲੇ ਦੀ
ਆ ਵੀ ਮੈਂ ਤਾਂ ਪਹਿਲਾਂ ਕਿਹਾ ਵੀ ਚੋਰਾਂ ਨਾਲ ਕੁੱਤੀ ਰਲੀ ਆ, ਜੇ ਕੋਰਟ ਦੇ ਆਰਡਰ ਆ ਤੇ ਸਾਨੂੰ ਆਰਡਰ ਵਿਖਾਉਣ, ਜੇ ਲੀਗਲ ਤੌਰ ਤੇ ਖੱਡ ਪਾਸ ਹੋਈ ਆ ਤੇ ਪਬਲਿਕ ਹੀਅਰਿੰਗ ਦੀ ਕਾਪੀ ਦੇ ਦੇਣ।
ਉਹ ਮਜ਼ਦੂਰ ਨੂੰ ਅੱਗੇ ਮਜ਼ਦੂਰੀ ਮਿਲਦੀ ਹੋਵੇ, ਕੀ
ਜੇ ਲੀਗਲ ਤੌਰ ਤੇ ਇਹਨਾਂ ਨੇ ਮਨਜ਼ੂਰੀ ਲੈ ਕੇ ਦਰਿਆ ਦੇ ਵਿੱਚ ਆਪਣਾ ਆਰਜੀ ਪੁਲ ਬੰਨ੍ਹ ਲਿਆ, ਕੱਲ ਨੂੰ ਪਾਣੀ ਆ ਜੇ ਮਗਰਲੇ ਬੰਨੇ ਡਾਫ ਲਾ ਕੇ ਜਿਨ੍ਹਾਂ ਦੇ ਲੋਕਾਂ ਦੀਆਂ ਫਸਲਾਂ ਘਰ ਰੁੜਨਗੇ ਕਿ ਨਹੀਂ ਰੁੜਨਗੇ? ਉਹ ਜਿਹੜਾ ਪੁਲ ਬੰਨ੍ਹ ਲਿਆ ਵਾ ਉਹਦੀ ਕਾਪੀ ਦੇ ਦੇਣ। ਮਤਲਬ ਅੱਖ 'ਚ ਅੱਖ ਪਾ ਕੇ ਤੇ ਗੱਲ ਕਰਨ ਜੇ ਲੀਗਲ ਵਾ। ਤੇ ਅਸਲ ਦੇ ਵਿੱਚ ਇਹ ਆ ਵੀ ਰਲੇ ਆ ਵੀ ਇਹਦੇ ਵਿੱਚੋਂ ਗੱਫੇ ਮੋਟੇ ਆ। ਜਿਹੜੀ ਚੀਜ਼ ਸਾਡੇ ਵੱਡੇ ਵਡੇਰੇ ਅੱਜ ਤੋਂ ਦੋ ਤਿੰਨ ਦਹਾਕੇ ਫ੍ਰੀ ਦੇ ਵਿੱਚ ਕੋਠਿਆਂ ਨੂੰ ਲਾਉਂਦੇ ਸੀ, ਅੱਜ ਉਹ ਵੀਹ ਹਜ਼ਾਰ ਦਾ ਟਰਾਲਾ ਤੇ ਪੰਜਾਹ ਹਜ਼ਾਰ ਦਾ ਟਿੱਪਰ ਉਹ ਰੇਤਾ ਮਿਲਦੀ ਆ। ਅਗਲੇ ਨੂੰ ਚਿੰਤਾ ਇਹ ਹੁੰਦੀ, ਉਹ ਕਹਿੰਦਾ ਮੈਂ ਮਿੱਟੀ ਇੱਟਾਂ ਵੀ ਲੈ ਆਊਂ, ਮੈਂ ਸੀਮੈਂਟ ਵੀ ਲੈ ਆਊਂ, ਮੈਂ ਸਰੀਆ ਵੀ ਲੈ ਆਊਂ, ਮੈਨੂੰ ਮਿਸਤਰੀ ਮਿਲ ਜੂਗਾ, ਮੈਨੂੰ ਰੇਤਾ ਦੀ ਮੁਸ਼ਕਲ ਆ, ਰੇਤਾ ਬੜੀ ਮਹਿੰਗੀ ਪੈਣੀ ਆ। ਇਹਦੇ ਕਰਕੇ ਕਈ ਮਕਾਨ ਬਣਾਉਣ ਤੋਂ ਗਰੀਬ ਸਾਡੇ ਜਿਹੜੇ ਆ ਉਹ ਰੁਕੇ ਪਏ ਆ। ਗਰੀਬ ਬੰਦੇ ਦਾ ਮਕਾਨ ਖੁਰਲੀ ਨਹੀਂ ਬਣਦੀ। ਇੱਥੋਂ ਕਿਤੇ ਆਪਦੀ ਪੈਲੀ ਚੋਂ ਦੋ ਟੋਕਰੇ ਰੇਤਾ ਕੱਢ ਕੇ ਗਿਆ ਨਹੀਂ, ਸਾਡੇ ਤੇ ਮਾਈਨਿੰਗ ਦਾ ਪਰਚਾ ਬਗੈਰ ਕਿਸੇ ਦੀ ਦਰਖਾਸਤ ਹੋ ਜਾਊਗਾ, ਇੱਥੇ ਘੇਰ ਕੇ ਹੋਇਆ ਸੱਚ ਕਰੂਗਾ। ਅਸੀਂ ਕਹਿੰਦੇ ਆ ਵੀ ਇਹਨੂੰ ਜਿਹੜਾ ਐਦਾਂ ਨਾ ਕਰੋ। ਬਦਲਾਅ ਵਾਸਤੇ ਲੋਕਾਂ ਨੇ ਸਰਕਾਰ ਚੁਣੀ ਸੀ। ਭਗਵੰਤ ਮਾਨ ਜੀ, ਸਾਡੇ ਹਲਕੇ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ, ਬਦਲੇ ਦੀ ਭਾਵਨਾ ਦੇ ਨਾਲ ਕੰਮ ਨਾ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੇ ਇੱਕ ਇੱਕ ਚੀਜ਼ ਦਾ ਹਿਸਾਬ ਪੁੱਛਣਾ ਵਾ।
ਮੁੱਖ ਮੰਤਰੀ ਸਾਹਿਬ,
ਪ੍ਰਧਾਨ ਜੀ, ਹੱਲ ਕਿਵੇਂ ਨਿਕਲੇਗਾ ਫਿਰ ਇਸ ਚੀਜ਼ ਦਾ?
ਵੇਖੋ, ਹੱਲ ਇਹਦਾ ਇਹ ਨਿਕਲੂਗਾ ਵੀ ਇਹ ਖੱਡ ਜਿਹੜੀ ਹੈ ਬਣਦੀ ਨਹੀਂ, ਇੱਥੇ ਨੁਕਸਾਨ ਬਹੁਤ ਵੱਡਾ ਹੋਣ ਡਿਆ। ਇਹ ਖੱਡ ਇੱਥੋਂ ਬਿਲਕੁਲ ਬੰਦ ਕੀਤੀ ਜਾਵੇ, ਇਹਦਾ ਹੱਲ ਇਹੋ ਹੀ, ਹੋਰ ਇਹਦਾ ਕੋਈ ਹੱਲ ਨਹੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਿਹੜੀ ਹੁਣ ਨਵੀਂ ਪਾਲਿਸੀ ਲਾਗੂ ਹੋਈ ਆ ਮਾਈਨਿੰਗ ਤੇ, ਉਹਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਨੂੰ ਰਾਹਤ ਮਿਲੇਗੀ।
ਉਹ ਵੀ ਉਹਨਾਂ ਦੇ ਠੇਕੇਦਾਰਾਂ ਦੇ ਵਿੱਚ ਦੀ ਨਿਕਲ ਕੇ ਆਉਣਾ ਪੈਣਾ ਵਾ। ਸਾਡਾ ਇਹ ਆ ਵੀ ਸਿੱਧਾ ਸਿੱਧੀ ਕਿਸਾਨ ਦੀ ਤੇ ਮਜ਼ਦੂਰ ਦੀ ਸਿੱਧੀ ਸਰਕਾਰ ਦੀ ਗੱਲ ਹੋਵੇ, ਸਿੱਧੇ ਗੱਲ ਕਰਨ ਸਾਡੇ ਨਾਲ। ਜੇ ਸਾਡਾ ਕੋਈ ਵੀਰ ਘੜੁੱਕਾ ਭਰ ਕੇ ਮਜ਼ਦੂਰ ਬਾਹਰ ਕੱਢਦਾ ਰੇਤਾ ਦਾ, ਉਹ ਤੋਂ ਸੌ ਰੁਪਈਆ, ਜੇ ਕੋਈ ਟਰਾਲੀ ਭਰ ਕੇ ਕੱਢਦਾ ਉਹ ਤੋਂ ਦੋ ਸੌ, ਜੇ ਕੋਈ ਟਰਾਲਾ ਵੇਡ ਵਾਲਾ ਕੱਢਦਾ ਉਹ ਤੋਂ ਪੰਜ ਸੌ, ਜੇ ਕੋਈ ਟਿੱਪਰ ਕੱਢ ਕੇ ਵੀਰ ਲੈ ਜਾਂਦਾ ਪਹੁੰਚ ਵਾਲਾ ਤੇ ਉਹ ਤੋਂ ਹਜ਼ਾਰ ਰੁਪਈਆ ਰਾਇਲਟੀ ਸਰਕਾਰ ਨੂੰ ਜਾਵੇ। ਕਈ ਟੋਕਰੀ ਦੇ ਨਾਲ ਭਰਾਈ ਹੋਵੇ, ਕਿਸਾਨ ਦਾ ਖੇਤ ਹੋਵੇ, ਉਹਦੇ ਸੰਦ ਹੋਣ ਤੇ ਮਜ਼ਦੂਰ ਜਿਹੜਾ ਉਹ ਨਾਲ ਰੱਖ ਕੇ ਸਾਰੇ ਭਰਨ। ਆਹ ਵਾ ਜਿਹੜੀ ਉਹ ਕਰ ਰਹੇ ਆ ਮਜ਼ਦੂਰ ਦੀ ਗੱਲ, ਉਹ ਉਹਨਾਂ ਦੇ ਚੋਰਾਂ ਨਾਲ ਹੀ ਹੋ ਕੇ ਘੁੰਮ ਕੇ ਆਉਣੀ ਆ। ਉਹ ਚੋਰਾਂ ਨੇ ਸਾਡੇ ਗਲ 'ਚ ਫੰਦਾ ਪਾ ਕੇ ਰੱਖਣਾ ਹੀ ਰੱਖਣਾ ਵਾ। ਸਾਨੂੰ ਕਾਨੂੰਨ ਮੁਤਾਬਕ ਜਿਹੜਾ ਉਹ ਹੱਕ ਜਿਹੜਾ ਕਿਸਾਨ ਨੂੰ ਹੋਣਾ ਚਾਹੀਦਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਦੀ ਏਕਤਾ ਉਗਰਾਹਾਂ ਜਥੇਬੰਦੀ ਸੋਹਣ ਸਿੰਘ ਸਭਰਾ। ਮੈਂ ਤੁਹਾਡਾ ਟੀਵੀ ਵਾਲਿਆਂ ਦਾ, ਚੈਨਲ ਦਾ ਧੰਨਵਾਦ ਕਰਦਾ, ਪਰ ਧੰਨਵਾਦ ਇਹ ਤਾਂ ਹੋਊਗਾ ਜੇ ਕਿਤੇ ਦੀ ਡਿਬੇਟ ਚੱਲੇ ਟੀਵੀ ਦੇ ਤੇ ਉਧਰ ਨੂੰ ਘੱਲੋ ਇਹਨੂੰ, ਫਿਰ ਇਹਦੇ ਵਿੱਚ ਡਿਬੇਟ ਦੇ ਵਿੱਚ ਵਿਰੋਧੀ ਧਿਰਾਂ ਬਹਿਣ ਵੀ ਜਿਹੜਾ ਲੁੱਟਣ ਵਾਲਿਆਂ ਦੇ ਅਸੀਂ ਆਮ ਸਰਕਾਰ ਆ, ਇਹਨਾਂ ਨੂੰ ਉਹ ਘੇਰਨ ਵੀ ਆਹ ਕੀ ਹੋ ਰਿਹਾ। ਪਰ ਮੈਂ ਕਹਿੰਦਾ ਇੱਕ ਗੱਲ ਸੁਣੀ, ਮੈਂ ਤੁਹਾਨੂੰ ਸੱਚੀ ਲੱਗਾ ਦੱਸਣ। ਸਾਡਾ ਧਰਨਾ ਸੀ ਜਿਹੜਾ ਪੁਲ ਆ ਬਿਆਸ ਵਾਲਾ, ਉੱਥੇ ਇੱਕ ਨੇ ਦੱਸਿਆ ਵੀ ਮੇਰਾ ਠੇਕੇ ਦੇ ਵਿੱਚ ਪਰਚੀ ਨਿਕਲ ਆਈ ਸੀ, ਪਰ ਮਜੀਠੀਏ ਦੇ ਬੰਦੇ ਮੈਨੂੰ ਕਹਿਣ ਲੱਗੇ ਵੀ ਪੈਸੇ ਲੈ ਲੈ, ਅਸੀਂ ਕੰਮ ਕਰਨਾ ਦੁਕਾਨ ਦਾ। ਮੈਂ ਕਿਹਾ ਵੀ ਮੈਂ ਕਰਨਾ ਦਾ। ਉਹਨੂੰ ਚੁੱਕ ਕੇ ਤੇ ਕੁੱਟ-ਕੁੱਟ ਕੇ ਲਿਆ ਕੇ ਬਿਨਾਂ ਹੀ ਪੈਸੇ ਦੇਣ ਤੋਂ ਉਹ ਤੋਂ ਲਿਖਾ ਲਿਆ, ਪਰ ਇਹ ਉਦੋਂ ਲੰਘ ਗਏ ਆ।
ਇਹ ਉਦੋਂ ਗੁੰਡਾਗਰਦੀ ਦੇ ਕਿਤੇ ਅੱਗੇ ਨਿਕਲ ਗਏ ਆ। ਇਹ ਤਾਂ ਸਾਨੂੰ ਦੀ ਨਿਗਾਹ ਸਾਨੂੰ ਕੁੱਟ-ਕੁੱਟ ਕੇ ਨਾ ਸਾਤੋਂ ਪੈਲੀਆਂ ਲਿਖਾ ਲੈਣੀਆਂ ਵਾ ਵੀ ਆਹ ਸਾਡੀਆਂ ਪੈਲੀਆਂ ਅਸੀਂ ਲਿਖ ਦੇਣੀਆਂ ਇਕੱਲੇ ਇਕੱਲੇ ਨੂੰ, ਜੇ ਇਸ ਬੰਦੇ ਨੂੰ ਤੁਰਿਆ ਆਉਂਦਾ। ਜੇ ਅੱਜ ਕਿਤੇ ਸਾਡੀਆਂ ਜਥੇਬੰਦੀਆਂ ਨਾ ਹੋਣ ਤੇ ਮੈਂ ਧੰਨਵਾਦ ਕਰਦਾ ਇਹਨਾਂ ਜਥੇਬੰਦੀਆਂ ਦਾ, ਇਹਨਾਂ ਲੋਕਾਂ ਦਾ ਤੇ ਤੁਹਾਡੇ ਮੀਡੀਏ ਦਾ। ਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਬਹੁਤ ਜ਼ਿਆਦਾ ਧੱਕਾ ਹੋਣ ਡਿਆ, ਇਹਨੂੰ ਇਧਰ ਨੂੰ ਖੜੋ ਵੀ ਜਿਹੜੀ ਡਿਬੇਟ ਟੀਵੀਆਂ ਤੇ ਚੱਲੇ, ਸਾਡੀ ਸੁਣਵਾਈ ਹੋਵੇ।
ਮੰਤਰੀ ਸਾਹਿਬ ਕਹਿੰਦੇ ਪਹਿਲਾਂ ਆਪਸ ਵਿੱਚ ਇਕੱਠੇ ਹੋ ਜਾਓ ਤੇ ਮੈਂ ਵੀ ਅਹੁਦੇ ਛੱਡ ਕੇ ਤੁਹਾਡੇ ਨਾਲ ਆ। ਇਹ ਕੀ ਕਹਿਣਾ ਚਾਹੁੰਦਾ?
ਮੰਤਰੀ ਸਾਹਿਬ ਨੂੰ ਤੇ ਉਹਦਾ ਮਿਲਿਆ ਹੀ ਹੋਣਾ, ਉਹਨੇ ਕਿੱਥੇ ਛੰਨਾ ਸਾਰੀ ਉਮਰ ਨਾ ਉਹਨਾਂ ਨੂੰ ਅੱਗੇ ਕਿਤੇ ਮਿਲਿਆ ਤੇ ਨਾ ਗਾਂਹ ਹੀ ਮਿਲਣਾ। ਉਹਨੇ ਉਹਦਾ ਗਾਂ ਛੰਨਾ, ਉਹਦਾ ਰੱਬ ਨੂੰ ਛੁੱਟ ਜਾਣਾ ਵਾ। ਉਹ ਇੱਥੇ ਆਣ ਆਣ ਕੇ ਤੋੜੇ ਮੋਢਿਆਂ ਦੇ ਉੱਤੇ ਚੁੱਕਦਾ ਹੁੰਦਾ ਤੇ ਸਾਡੇ ਆਂਦਾ ਮੈਂ ਬੜਾ ਕਿਸਾਨ ਆ, ਮੈਂ ਬੰਨ ਬੰਨਦਾ। ਉਹ ਬੰਨ੍ਹਦੇ ਤੇ ਵੈਰ ਪੈ ਗਿਆ ਏ ਵੀ ਇਹਨੂੰ ਤੋੜ ਕੇ ਗਿਰਾਂ ਤੇ ਫੇਰ ਮੁਆਵਜ਼ੇ ਚੋਂ ਪੈਸੇ ਖਾਣੇ ਆ। ਪੰਜ ਸੱਤ ਸੌ ਰੁਪਇਆ ਸਾਨੂੰ ਦੇਣਗੇ, ਪਟਵਾਰੀਆਂ ਨੂੰ ਦੇਣਗੇ, ਉਹਨੂੰ ਦੇਣਗੇ, ਬਾਕੀ ਆਪ ਚੁੱਕ ਲੈਣਗੇ, ਰੱਜ ਲੈਣਗੇ। ਇਹ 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 ਮੰਤਰੀ ਮੰਤਰੀ ਇਹ ਮੈਨੂੰ ਦੀ ਗੱਲ, ਇਹਨੇ ਤੇ ਪਤਾ ਨਹੀਂ ਕਿੱਥੇ ਕੋਠੀ ਕਾਠੀ ਸ਼ੁਰੂ ਕੀਤੀ, ਮੈਨੂੰ ਤੇ ਪਤਾ ਨਹੀਂ ਕਿੱਥੇ ਇਹਨੂੰ ਕਿੰਨਾ ਕੁ ਪੈਸਾ ਚਾਹੀਦਾ। ਯਾਰ ਸਾ ਤੂੰ ਉਹਨੂੰ ਦੋ ਦੋ ਹਜ਼ਾਰ ਰੁਪਇਆ ਲੈ ਦੇ, ਅਸੀਂ ਦੇਣ ਨੂੰ ਤਿਆਰ, ਇਹਨਾਂ ਲੋਕਾਂ ਨੂੰ ਡੋਬੇ। ਅਸੀਂ ਪੈਸੇ ਦੇਣ ਨੂੰ ਤਿਆਰ ਹੁੰਦੇ ਦੇ ਦਾਂਗੇ, ਅਸੀਂ ਗਰਾਈ ਕਰਕੇ ਦੇ ਦਿੰਦੇ ਆ, ਪਰ ਇਹਨਾਂ ਲੋਕਾਂ ਨੂੰ ਡੋਬੇ ਜਿੰਨਾ ਉਹ ਡੋਬਣ ਡਿਆ ਏ। ਬਹੁਤ ਮੰਦਾ ਹਾਲ ਆ, ਬਹੁਤ ਜ਼ਿਆਦਾ ਮੰਦਾ ਹਾਲ ਆ। ਕੋਈ ਨਹੀਂ ਜੇ ਸੁਣਦਾ, ਰਾਤ ਨੂੰ ਚੋਰੀਆਂ ਕਰਦੇ ਤੇ ਡਾਕੇ ਮਾਰਦੇ ਆ ਤੇ ਸਾਨੂੰ ਧਮਕੀਆਂ ਦੇਣ ਡਏ ਆ ਵੀ ਤੁਹਾਨੂੰ ਗੋਲੀਆਂ ਮਾਰਾਂਗੇ। ਰਾਤ ਸ਼ਰੇਆਮ ਗੋਲੀਆਂ ਦੀ ਧਮਕੀ ਦਿੱਤੀ ਇਹਨਾਂ ਸ਼ਰੇਆਮ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਮੇਰਾ ਨਾਂ ਜੀ ਹੜ੍ਹ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ, ਸਰਦਾਰ ਸ਼ਮਸ਼ੇਰ ਸਿੰਘ ਪਿੰਡ। ਔਰ ਠੇਕੇਦਾਰ ਤੇ ਮਾਈਨਿੰਗ ਵਿਭਾਗ ਰਲ ਕੇ ਕਿਸਾਨਾਂ ਦੀ ਲੁੱਟ ਕਰਨ ਤੇ ਤੁਲੇ ਹੋਏ ਆ, ਜਿਹੜੀ ਕਿਸਾਨਾਂ ਦੀ ਬਰਬਾਦੀ ਕਰਨ ਤੇ ਲੱਗੇ ਆ, ਉਹਦੇ ਸੰਬੰਧੀ ਧਰਨਾ ਲਾਇਆ ਆ। ਅਸੀਂ ਬਹੁਤ ਵਾਰੀ ਇਹਨਾਂ ਨੂੰ ਡੱਕਿਆ ਆ, ਬਹੁਤ ਵਾਰੀ ਇਹਨਾਂ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਪਰ ਇਹਦੇ ਚ ਲੁੱਟ ਹੀ ਇੰਨੀ ਜ਼ਿਆਦੀ ਆ ਵੀ ਇਹ ਵਾਰ-ਵਾਰ ਕੇ ਮੁੜ-ਮੁੜ ਕੇ ਆਉਂਦੇ ਆ। ਸਮਝਾਇਆ, ਮੀਟਿੰਗ ਕੀਤਿਆਂ ਨਹੀਂ ਰੁਕਦੇ, ਤੇ ਅਸੀਂ ਸੋਚਿਆ ਫਿਰ ਹੁਣ ਪੱਕੇ ਤੌਰ ਤੇ ਇੱਥੇ ਧਰਨਾ ਲਾਵਾਂਗੇ ਤੇ ਖੱਡ ਨਹੀਂ ਚੱਲਣ ਦਿਆਂਗੇ। ਇਹ ਟਰਾਲੇ, ਇਹ ਟਿੱਪਰ ਕਿਸਾਨਾਂ ਦੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਚਲੇ ਜਾਣ ਤੇ ਚਲੇ ਜਾਣਗੇ, ਤੇ ਬਿਲਕੁਲ ਨਹੀਂ ਚੱਲਣ ਦੇਵਾਂਗੇ। ਇਹਨਾਂ ਅੱਗੇ ਵੀ ਸਾਡੇ ਪੈਲੀਆਂ ਬਰਬਾਦ ਕੀਤੀਆਂ। ਆਹ ਦਰਿਆ ਵੇਖ ਲਓ, ਬੰਨ ਦੇ ਨਾਲ ਆ ਗਿਆ ਆ। ਜਿੱਦਣ ਇੱਥੇ ਖੱਡ ਚੱਲ ਪਈ, ਅਗਲੇ ਮੇਰਾ ਖਿਆਲ ਦਸਾਂ ਪੰਦਰਾਂ ਪਿੰਡਾਂ ਦਾ ਜਿਹੜੇ ਕਿਸਾਨ ਆ, ਉਹਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਣਗੀਆਂ। ਉਹਦੇ ਸੰਬੰਧ ਧਰਨਾ ਲਾਇਆ ਜੀ। ਮੈਂ ਇੰਨਾ ਕੁਝ ਕਹਿੰਦਾ ਆ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਿਸ- ਭਗਵੰਤ ਸਰਕਾਰ ਨੂੰ ਬੇਨਤੀ ਆ ਕਿ ਮੈਂ ਆਰਮੀ 'ਚ ਚੌਂਤੀ ਸਾਲ ਨੌਕਰੀ ਕਰਕੇ ਆਇਆ ਤੇ ਮੈਂ ਆਪ ਦਾ ਜਿੰਨਾ ਵੀ ਪੈਸਾ ਇਹ ਜ਼ਮੀਨ ਤੇ ਲਾਇਆ ਆ ਕੇ, ਤੇ ਮੇਰੇ ਲਾਗੇ ਆ ਕੇ ਇਹਨਾਂ ਨੇ ਖੱਡ ਪਾਸ ਕਰਕੇ ਜੇਸੀਬੀ ਤੇ ਪੋਕ ਲਾਈਨਾਂ ਨਾਲ ਆ ਕੇ ਖੱਡੇ ਮਾਰਨੇ ਸ਼ੁਰੂ ਕਰ ਦਿੱਤੇ ਆ। ਸਰਕਾਰੀ ਮੈਨੂੰ ਟੂਬਲ ਮਿਲਿਆ, ਬਾਰਾਂ ਕਿੱਲੇ ਮੇਰੀ ਜ਼ਮੀਨ ਆ। ਸਾਡੇ ਮੇਰੇ ਚੜ੍ਹਦੇ ਬੰਨੇ ਵੀ ਕੋਈ ਇਹਨਾਂ ਨੇ ਜ਼ਮੀਨ ਐਕਵਾਇਰ ਨਹੀਂ ਕੀਤੀ, ਉਹਨਾਂ ਵਿੱਚੋਂ ਵੀ ਭਰੀ ਜਾਂਦੇ ਆ। ਦਰਿਆ ਦੇ ਵਿੱਚੋਂ ਜਿਹੜਾ ਸਾਡਾ ਰਾਹ ਸੀ, ਉਹ ਇਹ ਕਣਕ ਕੱਢਣੀ ਸਕੇ। ਜਾ ਕੇ ਦੇਖੋ ਮੇਰੀ ਕਣਕ ਕਿੱਡੀ ਕਿੱਡੀ ਖੜੀ ਆ, ਉਹ ਇਹਨਾਂ ਨੇ ਸਾਰਾ ਰਾਹ ਸਾਡਾ ਖਰਾਬ ਕਰ ਦਿੱਤਾ। ਜੇ ਅੱਗੋਂ ਅਸੀਂ ਆਨੇ ਆ ਕੁਛ ਤੇ ਸਾਨੂੰ ਅੱਗੋਂ ਚੁੱਕ ਕੇ ਤੇ ਬੱਸਾਂ 'ਚ ਲੱਦ ਕੇ ਜਾ ਕੇ ਜੇਲ੍ਹਾਂ 'ਚ ਡੱਕ ਦਿੰਦੇ ਆ। ਸਾਡੀ ਭਗਵੰਤ ਮਾਨ ਨੂੰ ਇਹੀ ਬੇਨਤੀ ਆ ਕਿ ਸਾਡੀ ਇਹ ਜੇਸੀਬੀਆਂ ਦੀ ਜਿਹੜੀ ਆ ਮਾਈਨਿੰਗ ਆ ਰੋਕੀ ਜਾਵੇ। ਜੇ ਮਾਈਨਿੰਗ ਕਰਾਉਣੀ ਆ ਤੇ ਆ ਮਜ਼ਦੂਰਾਂ ਤੋਂ ਬੇਲਚਿਆਂ ਨਾਲ ਜਾਂ ਕਹੀਆਂ ਨਾਲ ਭਰਾਈ ਜਾਵੇ ਤੇ ਇਹ ਖੱਡਾ ਅਸੀਂ ਚੱਲਣ ਦਿਆਂਗੇ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਪਿੰਡ ਸਭਰਾ ਤੋਂ ਮਝੈਲ ਜਥੇਬੰਦੀ ਦਾ ਇਕਾਈ ਪ੍ਰਧਾਨ। ਇੱਥੇ ਸਾਡਾ ਧਰਨਾ ਲੱਗਦੇ ਨੂੰ ਕਾਫੀ ਚਿਰ ਹੋ ਚੱਲਿਆ। ਅਸੀਂ ਇਸ ਧਰਨੇ ਦੇ ਸਬੰਧ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਵੀ ਕਿਹਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਇਹ ਗੱਲ ਕਹੀ ਆ ਵੀ ਸਾਡੀ ਜਿਹੜੀ ਇਹ ਖੱਡ ਇੱਥੇ ਨਾ ਲਾਈ ਜਾਵੇ, ਸਾਡੇ ਪਿੰਡ ਦਾ ਬਹੁਤ ਨੁਕਸਾਨ ਹੁੰਦਾ ਵਾ, ਜਿਹੜੇ ਚੌਦਾਂ ਪੰਦਰਾਂ ਪਿੰਡ ਆ ਸਾਡੇ ਜਿਹੜੇ ਡੁੱਬ ਰਹੇ ਆ। ਤੇ ਅਸੀਂ ਇਹੋ ਬੇਨਤੀ ਇਹਨਾਂ ਨੂੰ ਕਰਦੇ ਵੀ ਇਹ ਸਾਡੇ ਤੇ ਧੱਕਾ ਨਾ ਕੀਤਾ ਜਾਵੇ। ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਮਜ਼ਦੂਰ ਆਏ ਆ, ਮਜ਼ਦੂਰ ਆਪਦੀ ਕਿਰਤ ਕਰਨ, ਕਈ ਟੋਕਰੀ ਦੇ ਨਾਲ ਰੇਤਾ ਭਰੇ ਆ। ਵੇਖੋ ਜੈਸੀਬੀਆਂ ਚੱਲ ਰਹੀਆਂ, ਦੋ ਤਿੰਨ ਇੱਥੇ ਕੋਪਲੈਨਾਂ ਖਲੋਤੀਆਂ ਵਾ। ਇਹ ਸਾਡੇ ਨਾਲ ਸ਼ਰੇਆਮ ਧੱਕਾ ਵਾ। ਇਹ ਮਜ਼ਦੂਰ ਪਰਿਵਾਰ ਕਿਹੜੇ ਬੰਨੇ ਜਾਣ? ਚਾਹੇ ਸਾਡੇ ਇਲਾਕੇ ਦਾ ਲਾਲਜੀਤ ਸਿੰਘ ਭੁੱਲਰ, ਚਾਹੇ ਮੁੱਖ ਮੰਤਰੀ ਸਾਹਿਬ ਸਾਨੂੰ ਦੱਸ, ਸਾਡੀ ਬਹੁਤ ਸਾਡੇ ਤੇ ਹੋਇਆ ਅਤਿਆਚਾਰ ਨਾ ਕੀਤਾ ਜਾਵੇ, ਕਿਸਾਨਾਂ ਭਰਾਵਾਂ ਨੂੰ ਇਹ ਰੇਤਾ ਕੱਢਣ ਦਾ ਹੱਕ ਦਿੱਤਾ ਜਾਵੇ, ਜਿੱਥੋਂ ਮਜ਼ਦੂਰ ਕੋਈ ਢਾਈ ਤਿੰਨ ਫੁੱਟ ਰੇਤਾ ਭਰ ਕੇ ਤੇ ਲੱਦੇ, ਮਜ਼ਦੂਰ ਨੂੰ ਉਹਦੀ ਕਿਰਤ ਮਿਲੇ ਤੇ ਕਿਸਾਨ ਵੀ ਖੁਸ਼ ਰਵੇ ਤੇ ਮਜ਼ਦੂਰ ਵੀ ਖੁਸ਼ ਰਵੇ ਤੇ ਦੋਵਾਂ ਧਿਰਾਂ ਦੇ ਚੁੱਲ੍ਹੇ ਜਿਹੜੇ ਤਪਣ। ਵੇਖੋ ਉਹ ਸਾਹਮਣੇ ਟਰੈਕਟਰ ਚੱਲ ਰਿਹਾ, ਇਹਨਾਂ ਕਿਸਾਨਾਂ ਨੇ ਕਿਵੇਂ ਪੈਲੀ ਬਣਾਈ, ਉਹ ਇਸ ਚੀਜ਼ ਦਾ ਸਬੂਤ ਦੇ ਰਹੇ ਆ। ਸਾਡੀਆਂ ਚੰਗੀਆਂ ਪੈਲੀਆਂ ਬਣੀਆਂ ਵਾ, ਜਿਨ੍ਹਾਂ ਦਾ ਸਾਡੇ ਕਿਸਾਨਾਂ ਭਰਾਵਾਂ ਦਾ ਨੁਕਸਾਨ ਹੋ ਰਿਹਾ। ਇਹੋ ਬੇਨਤੀ ਅਸੀਂ ਕਰਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ, ਜੇ ਤੂੰ ਇਹਨਾਂ ਕੰਮਾਂ ਤੇ ਨਾ ਗੌਰ ਕੀਤੀ, ਇਹ ਤੈਨੂੰ ਡੇਢ ਦੋ ਸਾਲ ਤੱਕ ਇਹਨਾਂ।